ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜਿਆ ਇੱਕ ਹੋਰ ਬਿਲਕੁਲ ਨਵਾਂ ਐਪੀਸੋਡ, ਬਿਲਕੁਲ ਲੇਟੈਸਟ ਵੀਡੀਓ ਤੇ ਇੱਕ ਲੇਟੈਸਟ ਵਿਸ਼ਾ ਤੁਹਾਡੇ ਲਈ ਲੈ ਕੇ। ਤੇ ਵਿਸ਼ਾ ਉਹੀ ਹੁੰਦਾ ਜੀ ਮੇਰਾ ਕਿ ਤੁਹਾਨੂੰ ਇਹ ਜਿਹੜੇ 5-7 ਮਿੰਟ ਨੇ, ਮੇਰੀ ਕੋਸ਼ਿਸ਼ ਹੁੰਦੀ ਆ ਸਕੂਨ ਮਹਿਸੂਸ ਕਰਾ ਸਕਾਂ, ਥੋੜਾ ਜਿਹਾ ਨੈਗੇਟਿਵਿਟੀ ਤੋਂ ਦੂਰ ਕਰ ਸਕਾਂ, ਤੁਹਾਨੂੰ ਲੱਗੇ ਕਿ ਹਾਂ ਕੋਈ ਬੰਦਾ ਯਾਰ ਸਾਡੀ ਗੱਲ ਕਰ ਰਿਹਾ, ਕਿਉਂਕਿ ਇਹ ਤਾਂ ਹਰੇਕ ਦੀ ਕਹਾਣੀ ਆ ਜਿਹੜੀਆਂ ਆਪਾਂ ਗੱਲਾਂ ਕਰਦੇ ਆ, ਇਹ ਹਰ ਇਨਸਾਨ ਦੀਆਂ ਇਹਦੇ ਨਾਲ ਇੱਕ ਕਹਿ ਲਓ ਵੀ ਜਜ਼ਬਾਤ ਜੁੜੇ ਹੋਏ ਨੇ, ਹਰ ਇੱਕ ਦੀ ਇਹ ਅਸਲੀਅਤ ਆ ਜਿਹੜੀ ਮੈਂ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ। ਸੋ ਅੱਜ ਵੀ ਇਦਾਂ ਦਾ ਹੀ ਵਿਸ਼ਾ ਵਾ। ਅੱਜ ਚਾਰ ਫੇਰ ਚੀਜ਼ਾਂ ਬਾਰੇ ਗੱਲ ਕਰਨੀ ਆ, ਇੱਕ ਸਲਾਹ ਲਾ ਲਓ ਕਿ ਤੁਹਾਨੂੰ ਦੇਣੀ ਆ। ਇਹ ਚਾਰ ਚੀਜ਼ਾਂ ਨੇ ਜਿਹੜੀਆਂ ਇਹ ਕਦੇ ਵੀ ਕਿਸੇ ਇਨਸਾਨ ਦੀਆਂ ਨਾ ਤੋੜੋ। ਕਿਹੜੀਆਂ ਨੇ? ਆਜੋ ਜੀ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਪਹਿਲੀ ਚੀਜ਼ ਨਹੀਂ ਤੋੜਨੀ, ਕਿਸੇ ਦਾ ਭਰੋਸਾ। ਭਰੋਸਾ ਕਿਹਨੂੰ ਕਹਿੰਦੇ ਆਪਾਂ? ਭਰੋਸਾ ਹੁੰਦਾ, ਮੈਂ ਉਦਾਹਰਨ ਦੇ ਕੇ ਸਮਝਾਉਣਾ ਕਿ ਤੁਹਾਡਾ ਕੋਈ ਬਹੁਤ ਖਾਸ ਆ ਜ਼ਿੰਦਗੀ ਦੇ ਵਿੱਚ, ਕਿਸੇ ਇਨਸਾਨ ਨੂੰ ਤੁਸੀਂ ਬਹੁਤ ਉੱਚੀ ਜਗ੍ਹਾ ਦਿੱਤੀ ਹੋਈ ਆ, ਤੁਸੀਂ ਉਹਦੇ ਨਾਲ ਕੰਫਰਟੇਬਲ ਬਹੁਤ ਹੋ, ਤੁਹਾਡਾ ਦੋਸਤ ਹੋ ਸਕਦਾ, ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਸਕਦੇ ਹੋ, ਘਰ ਦੇ ਮੈਂਬਰਾਂ ਤੋਂ ਇਲਾਵਾ ਮੈਂ ਗੱਲ ਕਰਦਾ ਜਿਹੜੇ ਬਾਹਰਲੇ ਲੋਕ ਹੁੰਦੇ ਨੇ, ਤੇ ਉਹਨਾਂ ਤੇ ਆਪਾਂ ਕਈ ਵਾਰੀ ਜਦੋਂ ਭਰੋਸਾ ਕਰਦੇ ਆ, ਉਹਨਾਂ ਨਾਲ ਆਪਾਂ ਜਦੋਂ ਕੰਫਰਟੇਬਲ ਫੀਲ ਕਰਦੇ ਆ, ਫਿਰ ਆਪਾਂ ਹਰ ਗੱਲ ਆਪਣੇ ਘਰ ਦੀ, ਆਪਣਾ ਕੋਈ ਬਹੁਤ ਰਾਜ ਹੈਗਾ ਵਾ ਜ਼ਿੰਦਗੀ ਦਾ, ਬਹੁਤ ਪਰਸਨਲ ਗੱਲ, ਸੀਕਰਟ ਗੱਲ ਕਹਿ ਲਓ ਵੀ ਆਪਾਂ ਉਹਦੇ ਨਾਲ ਸ਼ੇਅਰ ਕਰ ਲੈਂਦੇ ਆ। ਆਪਾਂ ਉਹ 'ਤੇ ਭਰੋਸਾ ਕੀਤਾ। ਹੁਣ ਸਾਹਮਣੇ ਵਾਲੇ ਦਾ ਇਹ ਫਰਜ਼ ਬਣਦਾ ਵੀ ਜੇ ਕਿਸੇ ਨੇ ਤੁਹਾਨੂੰ ਇੰਨੀ ਉੱਚੀ ਥਾਂ ਦਿੱਤੀ ਆ, ਇੰਨਾ ਤੁਹਾਡੇ ਤੇ ਉਹਨੇ ਯਕੀਨ ਜੇ ਜਤਾਇਆ ਵਾ, ਤਾਂ ਉਹ ਯਕੀਨ ਕਦੇ ਤੋੜੇ ਨਾ। ਹੁਣ ਹੁੰਦਾ ਕੀ ਆ, ਕਈ ਵਾਰੀ ਆਪਾਂ ਨਾ ਕਿਤੇ ਜਾ ਕੇ ਕੋਈ ਗੱਲ ਕਰ ਲੈਂਦੇ ਆ, ਇਹੋ ਜਿਹੀ ਗੱਲ ਜਿਹੜੀ ਆਪਸ ਦੇ ਵਿੱਚ ਆਪਾਂ ਕਰ ਸਕਦੇ ਸੀ, ਉਸੇ ਇਨਸਾਨ ਦੇ ਨਾਲ ਕਰ ਸਕਦੇ ਸੀ, ਤੇ ਕੋਈ ਸੀਕਰਟ ਗੱਲ ਸੀ, ਆਪਾਂ ਕਰਨ ਤੋਂ ਬਾਅਦ ਨਾਲ ਹੀ ਕਹਿ ਦਿੰਦੇ ਆ, ਬਾਈ ਕਿਤੇ ਦੱਸੀ ਨਾ ਯਾਰ, ਇਹ ਗੱਲ ਆਪਣੇ 'ਚ ਹੀ ਰਹਿਣੀ ਚਾਹੀਦੀ ਆ। ਤੇ ਸਾਹਮਣੇ ਵਾਲਾ ਕਈ ਵਾਰ ਕਹਿ ਦਿੰਦਾ, ਹਾਂ ਯਾਰ ਮੈਂ ਇਦਾਂ ਦਾ ਬੰਦਾ ਹੀ ਨਹੀਂ, ਮੈਂ ਨਹੀਂ ਕਿਸੇ ਨਾਲ ਸਾਂਝੀ ਕਰਦਾ, ਆਪਣੀ ਉਹ ਆਦਤ ਨਹੀਂ ਹੈਗੀ। ਕਹਿੰਦਾ ਜ਼ਰੂਰ ਆ, ਪਰ ਉਹ ਬਾਅਦ ਦੇ ਵਿੱਚ ਸ਼ੇਅਰ ਕਰ ਵੀ ਦਿੰਦਾ। ਤੁਹਾਡੀ ਕੋਈ ਪਰਸਨਲ ਗੱਲ ਉਹਨੂੰ ਪਤਾ ਲੱਗਣ ਦੀ ਦੇਰ ਆ, ਤੁਸੀਂ ਆਪਣੀ ਕਮਜ਼ੋਰੀ ਅਗਲੇ ਨੂੰ ਦਿਖਾਤੀ ਤੇ ਉਹਨੇ ਉਹਦਾ ਫਾਇਦਾ ਚੱਕ ਕੇ ਜੇ ਢੰਡੋਰਾ ਪਿੱਟਤਾ ਸਾਰੇ ਪਾਸੇ, ਫਿਰ ਉਹ ਬੰਦਾ ਕੀ ਹੋਇਆ? ਦੋਗਲਾ ਹੋਇਆ। ਉਹਨੇ ਕੀ ਕੀਤਾ? ਤੁਹਾਡਾ ਭਰੋਸਾ ਤੋੜਤਾ। ਤੁਸੀਂ ਉਹ 'ਤੇ ਯਕੀਨ ਜ਼ਾਹਰ ਕੀਤਾ, ਪਰ ਉਹਨੇ ਮਿੰਟ ਲਾਇਆ ਤੋੜਨ ਨੂੰ। ਸੋ ਇਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਕਈ ਵਾਰ ਇਹ ਵੀ ਹੋ ਜਾਂਦਾ, ਤੁਸੀਂ ਕਿਸੇ ਇਨਸਾਨ ਤੇ ਭਰੋਸਾ ਕਰ ਰਹੇ ਹੋ, ਉਹਨੂੰ ਹਰ ਗੱਲ ਦੱਸਦੇ ਹੋ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ। ਅੱਜ ਤੁਹਾਡੇ ਰਿਲੇਸ਼ਨ ਉਹਦੇ ਨਾਲ ਠੀਕ ਨੇ, ਕੱਲ ਨੂੰ ਕਦੇ ਤੁਹਾਡੀ ਅਣਬਣ ਹੋ ਗਈ ਤਾਂ ਉਹ ਇਨਸਾਨ ਜੇ ਫਾਇਦਾ ਚੱਕਦਾ ਵਾ ਤੁਹਾਡੀਆਂ ਉਹ ਕਮਜ਼ੋਰੀਆਂ ਦਾ, ਤੁਹਾਡੀਆਂ ਉਹ ਗੱਲਾਂ ਦਾ ਜਿਹੜੀਆਂ ਤੁਸੀਂ ਕਦੇ ਉਹਨੂੰ ਦੱਸੀਆਂ ਸੀ, ਤਾਂ ਉਸ ਬੰਦੇ ਵਰਗਾ ਵੀ ਕੋਈ, ਮੈਂ ਕਹੂੰਗਾ, ਗਿਰਿਆ ਹੋਇਆ ਬੰਦਾ ਨਹੀਂ ਹੋਣਾ ਜ਼ਿੰਦਗੀ ਦੇ ਵਿੱਚ। ਭਾਵੇਂ ਲੱਖ ਅਣਬਣਾ ਹੋ ਜਾਣ, ਪਰ ਕਿਸੇ ਦੇ ਵੀ ਜਿਹੜੇ ਭੇਦ ਕਦੇ ਦੁਨੀਆ ਮੂਹਰੇ ਨਹੀਂ ਖੋਲ੍ਹਣੇ ਚਾਹੀਦੇ। ਸੋ ਇਹ ਵੀ ਚੀਜ਼ ਬਹੁਤ ਹਰਟ ਕਰਦੀ ਆ, ਕਦੇ ਵੀ ਕਿਸੇ ਦਾ ਭਰੋਸਾ ਨਾ ਤੋੜਿਓ। ਇਹ ਗੱਲ ਤੁਹਾਡੇ ਆਪਣੇ ਆਪ ਤੇ ਵੀ ਲਾਗੂ ਹੁੰਦੀ ਆ ਜੀ।
ਦੂਜੀ ਚੀਜ਼ ਜਿਹੜੀ ਤੁਸੀਂ ਕਦੇ ਨਹੀਂ ਤੋੜਨੀ, ਉਹ ਆ ਵਾਅਦਾ, ਕਸਮ ਕਹਿ ਲਓ, ਸਹੁੰ ਕਹਿ ਲਓ, ਜਿਹੜੀ ਆਪਾਂ ਪਾਉਂਦੇ ਰਹਿੰਦੇ ਆ। ਅਕਸਰ ਮੈਂ ਇੱਕ ਵੀਡੀਓ ਕੀਤੀ ਸੀ ਕਿ ਜਿਹੜਾ ਬੰਦਾ ਝੂਠਾ ਹੁੰਦਾ ਨਾ, ਉਹੀ ਸਹੁੰਆਂ ਜ਼ਿਆਦਾ ਖਾਂਦਾ ਵਾ। ਪਹਿਲਾਂ ਤਾਂ ਦੇਖੋ ਆਪਾਂ ਕਿਸੇ ਨਾਲ ਵਾਅਦੇ ਕਰੀਏ ਹੀ ਨਾ, ਕਿਸੇ ਨੂੰ ਕਮਿਟਮੈਂਟ ਦਿਓ ਨਾ, ਕਿਸੇ ਦੀ ਸਹੁੰ ਨਾ ਚੱਕੋ ਵੀ ਆਹ ਕੰਮ ਮੈਂ ਯਾਰ ਕਰ ਦੂੰਗਾ, ਜੇ ਨਾ ਕੀਤਾ ਨਾ ਤਾਂ ਹੋਰ ਬਹੁਤ ਕੁਝ ਆਪਾਂ ਕਹਿ ਦਿੰਦੇ ਆ ਵੱਡਾ ਵੱਡਾ ਵੀ ਐਂ ਹੋ ਜੇ ਮੇਰੇ ਨਾਲ, ਐਂ ਹੋ ਜੇ, ਤੇ ਹੋਰ ਬਹੁਤ ਆਪਾਂ ਦਾਅਵੇ ਪੇਸ਼ ਕਰ ਦਿੰਦੇ ਆ। ਉਹ ਬਿਲਕੁਲ ਨਾ ਕਰੋ, ਕਿਉਂਕਿ ਜੇ ਨਾ ਨਿਭਾ ਸਕੀਏ ਤਾਂ ਫਿਰ ਆਪਾਂ ਗਲਤ ਪੈਂਦੇ ਆ। ਇਹਦੇ ਨਾਲੋਂ ਚੰਗਾ ਕਿ ਵਾਅਦੇ ਕਰੀਏ ਹੀ ਨਾ, ਇਹ ਕਹਿ ਦਈਏ ਕਿ ਯਾਰ ਕੋਸ਼ਿਸ਼ ਕਰਾਂਗੇ। ਜੇ ਕਿਸੇ ਨੂੰ ਇਹ ਕਹਿ ਰਹੇ ਹੋ ਨਾ ਵੀ ਤੇਰੇ ਨਾਲ ਯਾਰ ਅਸੀਂ ਸਾਰੀ ਜ਼ਿੰਦਗੀ ਨਿਭਾਉਣੀ ਆ, ਇਹ ਵਾਅਦਾ ਵਾ, ਵਾਅਦਾ ਨਾ ਕਰੋ। ਇਹ ਜ਼ਿੰਦਗੀ ਆ, ਇਹ ਕਿੱਥੇ ਕਦੋਂ ਇਨਸਾਨ ਨੂੰ ਕਿਹੜੇ ਮੋੜ ਤੇ ਲੈ ਜਾਵੇ ਕੁਝ ਨਹੀਂ ਪਤਾ। ਇਹ ਕਹੋ ਵੀ ਹਾਂ ਯਾਰ ਤੂੰ ਮੈਨੂੰ ਬਹੁਤ ਪਿਆਰਾ ਲੱਗਦਾ, ਤੂੰ ਵੀ ਮੈਨੂੰ ਮੇਰੀ ਜ਼ਿੰਦਗੀ 'ਚ ਜੇ ਤੂੰ ਹੈਗਾ ਵਾ ਤੇ ਮੈਨੂੰ ਚੰਗਾ ਲੱਗਦਾ, ਤੂੰ ਮੇਰੀ ਜ਼ਿੰਦਗੀ 'ਚ ਹਮੇਸ਼ਾ ਰਹੇ, ਇਹ ਮੈਂ ਅਰਦਾਸ ਕਰਦਾ ਪਰਮਾਤਮਾ ਨੂੰ। ਇਹ ਨਹੀਂ ਕਿ ਹਾਂ ਵੀ ਵਾਅਦਾ ਵਾ ਤੇਰੇ ਨਾਲ ਅਸੀਂ ਨਹੀਂ ਕਦੇ ਵਿਛੜਾਂਗੇ ਨਹੀਂ। ਕਿਹਨੇ ਕਦੋਂ ਕਿੱਥੇ ਵਿਛੜ ਜਾਣਾ ਕੁਝ ਨਹੀਂ ਪਤਾ। ਤੇ ਜਿਹੜਾ ਵੀ ਵਾਅਦਾ ਤੁਸੀਂ ਬਾਈ ਚਾਂਸ ਕਿਸੇ ਨੂੰ ਕਰਨਾ ਹੀ ਆ ਤਾਂ ਉਹ ਇੰਨੀ ਕੁ ਸ਼ਿਓਰਟੀ ਤੁਹਾਨੂੰ ਹੋਣੀ ਚਾਹੀਦੀ ਆ, ਆਪਣੇ ਆਪ ਤੇ ਇੰਨਾ ਕੁ ਯਕੀਨ ਤੁਹਾਨੂੰ ਹੋਣਾ ਚਾਹੀਦਾ ਕਿ ਹਾਂ ਉਹ ਵਾਅਦਾ ਕਦੇ ਟੁੱਟੂਗਾ ਨਹੀਂ। ਫਿਰ ਉਹ ਤਾਂ ਹੁੰਦਾ ਜੀ ਬੰਦਾ। ਜੇ ਵਾਅਦਾ ਨਿਭਾਉਣ ਦਾ ਦਮ ਰੱਖਦੇ ਹੋ ਤਾਂ ਕਰਿਓ, ਨਹੀਂ ਤਾਂ ਵਾਅਦੇ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਤੀਜੀ ਚੀਜ਼ ਜਿਹੜੀ ਤੁਸੀਂ ਨਹੀਂ ਤੋੜਨੀ ਉਹ ਆ ਜੀ ਕਿਸੇ ਦਾ ਦਿਲ। ਇਹ ਤਾਂ ਕਦੇ ਵੀ ਨਾ ਤੋੜਿਓ। ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੁੰਦਾ ਇਸ ਦੁਨੀਆ ਦੇ ਉੱਤੇ ਜਦੋਂ ਕਿਸੇ ਦਾ ਆਪਾਂ ਦਿਲ ਤੋੜਦੇ ਆ, ਉਹ ਹੰਢਾਉਣਾ ਬਹੁਤ ਮੁਸ਼ਕਲ ਹੁੰਦਾ, ਤੇ ਖਾਸ ਤੌਰ ਤੇ ਜਦੋਂ ਇੱਕ ਸੱਚੇ ਸੁੱਚੇ ਇਨਸਾਨ ਦਾ ਦਿਲ ਤੋੜਦੇ ਆ ਫਿਰ ਉਹ ਤਾਂ ਬਹੁਤ ਵੱਡਾ ਪਾਪ ਆ। ਸੋ ਇਹ ਵੀ ਆਪਾਂ ਕੋਸ਼ਿਸ਼ ਕਰੀਏ ਕਿ ਕਿਸੇ ਨੂੰ ਪਹਿਲਾਂ ਉਮੀਦਾਂ ਹੀ ਨਾ ਦਈਏ, ਕਿਸੇ ਨੂੰ ਸੁਪਨੇ ਨਾ ਦਿਖਾਈਏ, ਕਿਸੇ ਨੂੰ ਆਪਾਂ ਸੱਤਵੇਂ ਅਸਮਾਨ ਤੇ ਲੈ ਕੇ ਹੀ ਨਾ ਜਾਈਏ ਕਿ ਬਾਅਦ 'ਚ ਜੇ ਅਸੀਂ ਨਿਭਾ ਨਹੀਂ ਸਕਦੇ। ਦਿਲ ਕਿਸੇ ਵੀ ਤਰੀਕੇ ਦੇ ਨਾਲ ਟੁੱਟਣਾ ਹੋ ਸਕਦਾ ਵਾ। ਪਹਿਲਾਂ ਆਪਾਂ ਕਿਸੇ ਨੂੰ ਕਹਿੰਦੇ ਆ ਵੀ ਯਾਰ ਹਾਂ ਕੋਈ ਗੱਲ ਨਹੀਂ, ਅਸੀਂ ਤਾਂ ਤੇਰੇ ਨਾਲ ਆ ਹਮੇਸ਼ਾ ਤੇ ਤੇਰੇ ਹਰ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਖੜ੍ਹੇ ਆ। ਬਹੁਤ ਆਪਾਂ ਹਵਾਈ ਗੱਲਾਂ ਕਰਤੀਆਂ ਤੇ ਸਾਨੂੰ ਵੀ ਪਤਾ ਸਾਡੇ ਤੋਂ ਨਿਭਾ ਨਹੀਂ ਹੋਣੀ, ਅਗਲੇ ਦਾ ਦਿਲ ਰੱਖਣ ਨੂੰ ਕਹਿ ਤਾ। ਜਾਂ ਕਿਸੇ ਇਨਸਾਨ ਨੂੰ ਜ਼ਿੰਦਗੀ 'ਚ ਸ਼ਾਮਲ ਕਰ ਲਿਆ ਸਿਰਫ ਤੁਸੀਂ ਆਪਣੇ ਮਜ਼ੇ ਲਈ ਜਾਂ ਆਪਣੇ ਯੂਜ਼ ਦੇ ਲਈ ਕਿਸੇ ਨੂੰ ਸ਼ਾਮਲ ਕਰ ਲਿਆ ਜ਼ਿੰਦਗੀ ਦੇ ਵਿੱਚ, ਤੇ ਜਦੋਂ ਅੱਕ ਗਏ, ਜਦੋਂ ਤੁਹਾਨੂੰ ਉਸ ਬੰਦੇ ਦੀ ਲੋੜ ਨਹੀਂ ਤੇ ਉਹਨੂੰ ਕਹਿ ਦਿਓ ਭਾਈ ਜਾ, ਹੁਣ ਹੋ ਗਿਆ ਮੇਰਾ ਕੰਮ, ਤੇਰੀ ਲੋੜ ਨਹੀਂ। ਕੀ ਬੀਤਦੀ ਹੋਊਗੀ ਉਹਦੇ ਦਿਲ ਦੇ ਉੱਤੇ। ਜਾਂ ਕਿਸੇ ਨੂੰ ਧੋਖਾ ਨਾ ਦਿਓ ਵੀ ਜੋ ਰਿਸ਼ਤੇ ਦੇ ਫਰਜ਼ ਨੇ ਉਹ ਨਿਭਾਓ, ਤੇ ਕਦੇ ਵੀ ਉਹਦੇ ਨਾਲ ਕੋਈ ਚੀਟ ਕਰਨ ਦੀ ਕੋਸ਼ਿਸ਼ ਨਾ ਕਰੋ, ਚਲਾਕੀ ਕਰਨ ਦੀ ਕੋਸ਼ਿਸ਼ ਨਾ ਕਰੋ ਰਿਸ਼ਤਿਆਂ ਦੇ ਵਿੱਚ, ਉਹ ਵੀ ਸਹਿਣੀ ਬਹੁਤ ਔਖੀ ਹੁੰਦੀ ਆ। ਸੋ ਜੇ ਕਿਸੇ ਇੱਕ ਸੱਚੇ ਸੁੱਚੇ ਇਨਸਾਨ ਦਾ ਤੁਸੀਂ ਦਿਲ ਤੋੜਦੇ ਹੋ ਤੇ ਉਹਦੇ ਵਿੱਚੋਂ ਜਿਹੜੀਆਂ ਬਦਦੁਆਵਾਂ ਨਿਕਲਦੀਆਂ ਨੇ ਉਹ ਬਿਲਕੁਲ ਕੰਮ ਕਰ ਜਾਂਦੀਆਂ ਨੇ ਕਈ ਵਾਰੀ। ਸੋ ਇਹ ਨੌਬਤ ਆਪਾਂ ਆਉਣ ਨਹੀਂ ਦੇਣੀ।
ਹਮੇਸ਼ਾ ਜਿਹੜਾ ਵਾ ਓਨਾ ਕੁ ਹੀ ਕਿਸੇ ਦੇ ਨਾਲ ਆਪਾਂ ਓਨੀ ਕੁ ਕਮਿਟਮੈਂਟ ਕਰੀਏ, ਓਨੀ ਕੁ ਜ਼ੁਬਾਨ ਕਰੀਏ ਜਿਹੜੀ ਸਾਨੂੰ ਪਤਾ ਕਿ ਅਸੀਂ ਨਿਭਾ ਸਕਦੇ ਹਾਂ। ਕਿਸੇ ਦੀ ਗਲਤ ਵਰਤੋਂ ਨਹੀਂ ਕਰਨੀ ਜ਼ਿੰਦਗੀ 'ਚ। ਚੌਥੀ ਚੀਜ਼ ਜਿਹੜੀ ਵੈਸੇ ਮੈਂ ਇਹ ਸ਼ਾਮਲ ਕੀਤਾ ਪੁਆਇੰਟ ਕਿ ਇਨਸਾਨ ਨੂੰ ਨਾ ਤੋੜੋ। ਇਨਸਾਨ ਕਿਵੇਂ ਟੁੱਟਦਾ? ਇੱਕ ਜਿਹੜੀ ਮੈਂ ਪਹਿਲੀ ਗੱਲ ਕੀਤੀ ਕਿ ਕਿਸੇ ਦਾ ਭਰੋਸਾ ਨਾ ਤੋੜੋ, ਕਿਸੇ ਨਾਲ ਕੀਤੀ ਜ਼ੁਬਾਨ ਨਾ ਤੋੜੋ, ਵਾਅਦਾ ਨਾ ਤੋੜੋ ਤੇ ਕਿਸੇ ਦਾ ਦਿਲ ਨਾ ਤੋੜੋ। ਇਹ ਜਦੋਂ ਤਿੰਨੇ ਚੀਜ਼ਾਂ ਇੱਕੋ ਵਾਰ ਹੁੰਦੀਆਂ ਨੇ ਤਾਂ ਬੰਦਾ ਟੁੱਟ ਜਾਂਦਾ। ਤੇ ਜਾਂ ਫਿਰ ਇੱਦਾਂ ਵੀ ਹੁੰਦਾ ਕਿ ਇੱਕ ਵਾਰ ਤਾਂ ਬੰਦਾ ਸਹਿ ਲੈਂਦਾ, ਮਾਫ ਵੀ ਕਰ ਦਿੰਦਾ। ਜਦੋਂ ਬਾਰ-ਬਾਰ ਤੁਸੀਂ ਕਿਸੇ ਦੇ ਨਾਲ ਇਹ ਤਿੰਨੋਂ ਚੀਜ਼ਾਂ ਕਰਦੇ ਹੋ, ਕਈ ਵਾਰ ਜ਼ੁਬਾਨ ਕੀਤੀ ਫਿਰ ਨਹੀਂ ਪੂਰੀ ਹੋਈ, ਫਿਰ ਤੁਸੀਂ ਕਿਸੇ ਨੂੰ ਆਪਣੇ ਝਾਂਸੇ ਦੇ ਵਿੱਚ ਫਸਾ ਲਿਆ, ਉਹਨੂੰ ਫਿਰ ਇਤਬਾਰ 'ਚ ਲੈ ਲਿਆ ਤੇ ਉਹ ਆ ਵੀ ਗਿਆ ਅਗਲਾ, ਤੁਸੀਂ ਫਿਰ ਥੋੜ੍ਹੀ ਦੇਰ ਬਾਅਦ ਆਪਣਾ ਉਹੀ ਰੂਪ ਉਹਨੂੰ ਦਿਖਾਤਾ ਤੇ ਉਦੋਂ ਫਿਰ ਬੰਦਾ ਟੁੱਟ ਜਾਂਦਾ ਤੇ ਬੰਦਾ ਬਿਲਕੁਲ ਢੇਰੀ ਢਾਹ ਲੈਂਦਾ। ਉਹ ਜ਼ਿੰਦਗੀ ਭਰ ਤੁਹਾਡੇ ਤੇ ਫਿਰ ਇਤਬਾਰ ਨਹੀਂ ਕਰੂਗਾ। ਉਹ ਕਹਿੰਦੇ ਹੁੰਦੇ ਆ ਨਾ, ਤੇ ਹੁਣ ਭਾਵੇਂ ਬਣ ਸੋਨੇ ਦੀ ਤੇਰਾ ਕਦੇ ਨਾ ਕਰਾਂ ਇਤਬਾਰ, ਤੇ ਫਿਰ ਭਾਵੇਂ ਤੁਸੀਂ ਸੋਨੇ ਦੇ ਬਣ ਜਿਓ, ਤੁਹਾਡਾ ਇਤਬਾਰ ਕਿਸੇ ਨੇ ਨਹੀਂ ਕਰਨਾ। ਸੋ ਇੱਦਾਂ ਦੇ ਵੀ ਆਪਾਂ ਬਿਲਕੁਲ ਨਹੀਂ ਬਣਨਾ। ਹਮੇਸ਼ਾ ਜਿਹੜੀਆਂ ਦੂਜਿਆਂ ਦੇ ਨਾਲ ਇਨਸਾਨੀਅਤ ਦਾ ਆਪਾਂ ਰਿਸ਼ਤਾ ਵਾ ਉਹ ਪਹਿਲੇ ਨੰਬਰ ਤੇ ਰੱਖ ਕੇ ਸੋਚੀਏ ਵੀ ਜਿਹੜਾ ਸਾਡੇ ਫਰਜ਼ ਕੀ ਨੇ ਇਨਸਾਨ ਹੋਣ ਦੇ ਨਾਤੇ। ਕੋਈ ਵੀ ਜਿਹੜਾ ਬੰਦਾ ਤੁਹਾਡੇ ਨਾਲ ਜ਼ਿੰਦਗੀ 'ਚ ਕਿਸੇ ਵੀ ਤਰੀਕੇ ਦੇ ਨਾਲ ਜੁੜਿਆ ਵਾ, ਉਹਦੇ ਨਾਲ ਚੰਗਾ ਵਿਹਾਰ ਕਰਨਾ, ਝੂਠਾ ਵਿਹਾਰ ਕਦੇ ਨਹੀਂ ਕਰਨਾ। ਕੋਸ਼ਿਸ਼ ਕਰੀਏ ਕਿ ਉਹਦੇ ਨਾਲ ਇੱਕ ਸੱਚਾ ਸੁੱਚਾ ਰਿਸ਼ਤਾ ਨਿਭਾਈਏ। ਇਸੇ ਸ਼ਬਦਾਂ ਦੇ ਨਾਲ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਤੇ ਗੱਲਾਂ ਜਜ਼ਬਾਤਾਂ 'ਚ ਬਹਿ ਕੇ ਬਹੁਤ ਕਰਨ ਨੂੰ ਦਿਲ ਕਰੀ ਜਾਂਦਾ ਹੁੰਦਾ, ਪਰ ਕੁਝ ਲੋਕ ਕਹਿੰਦੇ ਨੇ ਜੀ ਥੋੜ੍ਹਾ ਜਿਹਾ ਗੱਲ ਨੂੰ ਘੱਟ ਖਿੱਚਿਆ ਕਰੋ। ਪਰ ਦੋਸਤੋ, ਮੈਂ ਹੁਣ ਕਲੀਅਰ ਕਰਨਾ ਚਾਹੁੰਦਾ ਕਿ ਇੱਕ ਜਿਹੜਾ ਮੋਟੀਵੇਸ਼ਨਲ ਚੈਨਲ ਆ, ਉਹਦੇ ਵਿੱਚ ਜੇ ਸੰਖੇਪ 'ਚ ਗੱਲਾਂ ਆਪਾਂ ਕਰਨ ਲੱਗ ਗਏ ਤਾਂ ਮਜ਼ਾ ਨਹੀਂ ਆਉਣਾ। ਮੈਨੂੰ ਲੱਗਦਾ ਕਿ ਜੇ ਆਪਾਂ 10 ਮਿੰਟ ਵੀ ਜੇ ਸਾਰੀ ਦਿਹਾੜੀ ਦੇ ਵਿੱਚੋਂ ਮੇਰੀ ਵੀਡੀਓ ਸੁਣਨ ਦੇ ਲਈ ਆਪਾਂ ਜੇ ਕੱਢ ਲਏ ਤਾਂ ਹਰਜ਼ ਕੀ ਆ? 10 ਮਿੰਟ ਬਹੁਤ ਇੱਕ ਛੋਟਾ ਸਮਾਂ ਵਾ। ਇੱਥੇ ਕਈ ਜਿਹੜੇ ਮੈਂ ਵੀਡੀਓ ਮੈਂ ਸੁਣਦਾ ਵਾਂ, ਉਹ ਘੰਟੇ ਘੰਟੇ ਦੇ ਪੋਡਕਾਸਟ ਵੀ ਹੁੰਦੇ ਨੇ ਤੇ ਉਹ ਚੰਗਾ ਲੱਗਦਾ, ਸਕੂਨ ਨਾਲ ਆਪਾਂ ਭਰੀ ਜਾਂਦੇ ਹਾਂ ਸੁਣ ਸੁਣ ਕੇ। ਸੋ ਤੁਸੀਂ ਵੀ ਮੇਰਾ ਸਾਥ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ ਜਲਦੀ ਮਿਲਦਾ।